ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਹਮਣੇ ਆਹ ਦੌੜ ਗਿਆ ਮੇਰੇ ਵੀਰੋ, ਆਹ ਦੌੜ ਗਿਆ। ਮੈਨੂੰ ਲੱਗਦਾ ਟਰੈਕਟਰ ਦਾ ਕੰਮ ਪੂਰਾ ਕੜਾ ਕੀਤਾ ਹੋਇਆ। ਲਵੇ ਖੜ ਕੇ ਐਨ ਕਹਿੰਦੇ ਮੇਰੇ ਵੀਰੋ, ਕਹਿੰਦੇ ਗੱਲਾਂ ਜੋੜ ਖਰੋਸ ਦੀਆਂ ਹੋ ਰਹੀਆਂ ਨੇ, ਗੱਲਾਂ ਜੋੜ ਖਰੋਸ ਦੀਆਂ ਹੋ ਰਹੀਆਂ ਨੇ। ਪੰਨੂ ਵੀਰਿਆ, ਗੱਲਾਂ ਵੱਖਰੀਆਂ ਨੇ। ਉਧਰ ਸਾਹਮਣੇ ਲਾਈਨ ਕਹਿੰਦੇ ਸਾਰੀ ਜੁੜੀ ਬੈਠੀ ਆ। ਸੁੱਖੇ ਹੋਣੀ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ, ਪਰ ਦੂਜੇ ਬੰਨੇ ਗੱਲਾਂ ਵੱਖਰੀਆਂ। ਐਨ ਚੌਵੀ ਜਨਵਰੀ ਕਹਿੰਦੇ ਟਰਾਲੀ ਖਿੱਚ ਮੁਕਾਬਲਾ ਹੋਣਾ ਮੇਰੇ ਵੀਰੋ। ਟਰਾਲੀ ਖਿੱਚ ਮੁਕਾਬਲੇ ਦੀਆਂ ਗੱਲਾਂ ਦਸਾਰਨੇ ਨੇ ਗੱਲਾਂ ਹੋਣੀਆਂ ਨੇ ਮੇਰੇ ਵੀਰੋ। ਦਸਾਰਨੇ ਨੂੰ ਚੌਵੀ ਜਨਵਰੀ ਦੀਆਂ ਗੱਲਾਂ ਹੋਣਗੀਆਂ ਮੇਰੇ ਵੀਰੋ, ਚੌਵੀ ਜਨਵਰੀ। ਪਰ ਦੂਜੇ ਬੰਨੇ ਦੇਖੋ ਸਾਹਮਣੇ, ਐਨ ਕਹਿੰਦੇ ਖਿੱਚੋ ਹੀ ਗੱਭਰੂਆ, ਖਿੱਚ ਖਿੱਚ।
ਆਹ ਖਿੱਚੋ ਮੁੰਡਿਆ, ਖਿੱਚਣਾ ਪੈਣਾ ਬਾਈ। ਮੇਰੇ ਮੂਹਰੋਂ ਸਾਈਡ ਤੇ ਹੋ ਜਾ ਕਰੋ ਯਾਰ, ਸਾਈਡ ਤੇ ਹੋ ਜਾ ਕਰੋ, ਟਰੈਕਟਰ ਦਾ ਦਿਸਦਾ ਨਹੀਂ ਯਾਰ। ਲਾਓ ਸਾਹਮਣੇ ਮੈਦਾਨ ਦੇ ਵਿੱਚ ਇਸ ਵੇਲੇ ਆਪ ਦਵਿੰਦਰ ਆਪ ਕਸੌਲੀ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲਾਉਣ ਲੱਗਿਆ ਜ਼ੋਰ।
ਉਹ ਜੋਰ ਜੋਰ ਦੀ ਗੱਲ ਆ ਮੇਰੇ ਵੀਰੋ, ਬੁੱਲਟ ਵਾਂਗੂ ਪਟਾਕੇ ਮਾਰਦਾ ਔਰ ਜਿੱਥੋਂ ਜਿੱਥੋਂ ਦੀ ਲੰਘਦਾ। ਇਹ ਕਹਿੰਦੇ ਹਾਵੜਾ ਮੇਲ ਦੇ ਇੰਜਨ ਦੇ ਵਿੱਚੋਂ ਜਿਵੇਂ ਕਹਿੰਦੇ ਧੂਏ ਦੀ ਲਾਟ ਨਹੀਂ ਟੁੱਟਦੀ ਹੁੰਦੀ ਮੇਰੇ ਮਿੱਤਰੋ, ਉਦਾਂ ਦੀ ਗੱਲਬਾਤ ਬਣਦੀ ਜਾ ਰਹੀ ਆ, ਉਦਾਂ ਦੀ ਗੱਲਬਾਤ ਬਣਦੀ ਜਾ ਰਹੀ ਆ। ਗੱਲਾਂ ਵੱਖਰੀਆਂ। ਕਸੌਲੀ ਵਾਲਾ ਦਵਿੰਦਰ ਆ, ਇਹਦੀ ਯਾਰੀ ਕਹਿੰਦੇ ਦਵਿੰਦਰ ਵੀਰ ਇਟਲੀ ਵਾਲੇ ਦੇ ਨਾਲ ਆ, ਸਫੀਪੁਰੀਏ ਦੀਪ ਦੇ ਨਾਲ ਯਾਰੀ ਆ। ਇਹਦੀ ਯਾਰੀ ਕਹਿੰਦੇ ਪਰਮਵੀਰ ਯੂਕੇ ਦੇ ਨਾਲ ਆ। ਚੈਂਪੀਅਨ ਗਰੁੱਪ ਸਾਰੇ ਦੇ ਨਾਲ ਵੱਡੀ ਯਾਰੀ ਆ, ਵੱਡੀ ਯਾਰੀ ਆ। ਲਓ ਸਾਹਮਣੇ ਆ ਰਿਹਾ, ਬੜੀ ਤੇਜ਼ੀ ਦੇ ਨਾਲ ਆ ਰਿਹਾ। ਖਿੱਚ ਖਿੱਚ ਅਪ। ਇਹਦਾ ਸਮਾਂ ਜੀ ਇੱਕ ਮਿੰਟ ਚਾਲੀ ਸੈਕਿੰਡ ਛਿਆਲੀ ਮਾਈਕਰੋ, ਇੱਕ ਚਾਲੀ ਛਿਆਲੀ ਦਾ ਸਮਾਂ ਜਿਹੜਾ ਲੱਗਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ, ਇੱਕ ਚਾਲੀ ਛਿਆਲੀ।